ਸਾਰਿਆਂ ਨੂੰ ਤੇ ਡਾਕਟਰ ਪਲਟਾ ਦਾ ਆਪਾਂ ਅਗਲਾ ਪਾਠ ਸ਼ੁਰੂ ਕਰਦੇ ਹਾਂ ਜੀ। ਜਸਵੰਤ ਅੰਦਰੋਂ ਨਰਸ ਦੇ ਕੱਪੜੇ ਪਾ ਕੇ ਆਉਂਦੀ ਹੋਈ, ਠੀਕ ਹੈ। ਡਾਕਟਰ: ਹੈਂ, ਤੂੰ ਤੇ ਪੂਰੀ ਨਰਸ ਲੱਗਦੀ ਏਂ। ਵਾਹ ਵਾਹ, ਇਹ ਕਰਾਮਾਤ ਸਾਨੂੰ ਪਹਿਲਾਂ ਕਿਉਂ ਨਾ ਸੁੱਝੀ। ਲੈ ਦੇਖ ਸ਼ੀਸ਼ਾ। ਜਸਵੰਤ ਸ਼ੀਸ਼ੇ ਵਿੱਚ ਮੂੰਹ ਬਣਾ ਕੇ, ਪੂਰੀ ਭੂਤਨੀ ਲੱਗਦੀ ਹਾਂ। ਸਿਰ ਉੱਤੇ ਰੁਮਾਲ ਮੈਨੂੰ ਬੜਾ ਅਜੀਬ ਲੱਗਦਾ ਏ। ਇਸ ਦਾ ਇੱਕ ਲੜ ਬਹੁਤ ਢਿੱਲਾ ਏ, ਤੁਸੀਂ ਰਤਾ ਕੱਸ ਦਿਓ। ਡਾਕਟਰ: ਤੂੰ ਪੈਨ ਨਹੀਂ ਲਾਈ? ਜਸਵੰਤ: ਪੈਨ ਛੋਟੀ ਏ, ਮੈਨੂੰ ਰੁਮਾਲ ਬੰਨ੍ਹਣ ਦਾ ਵੱਲ ਵੀ ਤਾਂ ਨਹੀਂ ਆਉਂਦਾ। ਡਾਕਟਰ: ਅੱਛਾ, ਇੱਧਰ। ਉਹ ਆਪਣੀ ਪਗੜੀ ਵਿੱਚੋਂ ਪੈਨ ਕੱਢ ਕੇ ਜਸਵੰਤ ਦਾ ਰੁਮਾਲ ਬੰਨ੍ਹਦਾ ਹੈ। ਬਾਹਰੋਂ ਠੱਕ ਠੱਕ ਸੁਣਾਈ ਦਿੰਦੀ ਹੈ। ਛੇਤੀ ਕਰ, ਛੇਤੀ, ਹਾਏ, ਇਹ ਪੈਨ ਮੇਰੀ ਉਂਗਲ ਵਿੱਚ ਚੁੱਭ ਗਿਆ। ਤੂੰ ਦੌੜ ਕੇ ਟਾਈਮ ਪੀਸ ਵਜਾ, ਜਾ। ਠੱਕ ਠੱਕ। ਜਸਵੰਤ: ਮਰੀਜ਼। ਡਾਕਟਰ: ਇੱਕ ਮਰੀਜ਼ ਨੂੰ ਵਕਤ ਦਿੱਤਾ ਸੀ, ਉਹੀ ਦੰਦਾਂ ਦਾ ਸੈੱਟ ਲੈਣ ਆਇਆ। ਮੈਂ ਇਹ ਸੈੱਟ ਕੱਲ੍ਹ ਰਾਤ ਈ ਖ਼ਤਮ ਕੀਤਾ ਸੀ, ਪੂਰੇ 200 ਰੁਪਏ। ਜਸਵੰਤ: ਕੌਣ? ਠੱਕ ਠੱਕ। ਡਾਕਟਰ: ਉਹ ਏ, ਉਹੀ ਏ, ਮੈਂ ਉਸ ਦੀ ਠੱਕ ਠੱਕ ਤੋਂ ਈ ਪਛਾਣ ਗਿਆ ਹਾਂ। ਬੜਾ ਕਾਹਲਾ ਆਦਮੀ ਏ, ਬੰਦਰ ਪੁਰ ਦਾ ਠੇਕੇਦਾਰ। ਦੂਜੀ ਸ਼ਾਦੀ ਏ, ਵਿਚਾਰੇ ਦੇ ਦੰਦ ਨਹੀਂ। ਬੁੱਢੀ ਘੋੜੀ ਤੇ ਲਾਲ ਗੁਲਾਮ। ਖ਼ੈਰ, ਪੂਰੇ 200 ਮਿਲਣਗੇ। 99 ਰੁਪਏ ਕਿਰਾਇਆ ਦੇ ਦੇਵਾਂਗੇ, ਬਾਕੀ 101 ਰੁਪਏ। ਜਸਵੰਤ: ਇਸ ਵਿੱਚ ਮੇਰੀ ਇੱਕ ਸੈਂਡਲ, ਇੱਕ ਕਮੀਜ਼ ਤੇ ਤੁਹਾਡੇ ਲਈ ਫਿਕਸੋ ਦੀ ਇੱਕ ਸ਼ੀਸ਼ੀ। ਠੱਕ ਠੱਕ। ਬਾਹਰੋਂ ਆਵਾਜ਼, ਪਿਆਰਾ ਸਿੰਘ ਪਲਟਾ ਘਰ ਏ? ਜਸਵੰਤ ਝੱਟ ਦੂਜੇ ਕਮਰੇ ਵਿੱਚ ਚਲੀ ਜਾਂਦੀ ਹੈ ਤੇ ਪਿਆਰਾ ਸਿੰਘ ਟੈਲੀਫੋਨ ਉੱਤੇ ਗੱਲਾਂ ਕਰਨ ਲੱਗ ਪੈਂਦਾ ਹੈ। ਸਰੂਪ ਚੰਦ ਦਾਖ਼ਲ ਹੁੰਦਾ ਹੈ। ਡਾਕਟਰ ਟੈਲੀਫੋਨ ਉੱਤੇ ਗੱਲਾਂ ਕਰਦੇ ਹੋਏ, ਹੈਲੋ, ਬੋਲ ਰਿਹਾ ਹਾਂ। ਠੀਕ ਹੈ, ਹੋ ਗਿਆ। ਅੱਛਾ ਅੱਛਾ, ਹਾਂ ਹਾਂ, ਮੈਂ ਦਵਾਈ ਘੱਲ ਰਿਹਾ ਹਾਂ ਜੀ, ਹਾਂ। ਸਰੂਪ ਵੱਲ ਦੇਖ ਕੇ ਟੈਲੀਫੋਨ ਰੱਖ ਕੇ ਉਹ ਸਰੂਪ: ਖੂਬ ਖੂਬ, ਸੁਣਾ ਯਾਰ, ਤੂੰ ਕਦੋਂ ਆਇਆ ਏਂ? ਸਰੂਪ ਕੁਰਸੀ ਉੱਤੇ ਬੈਠਦੇ ਹੋਏ, ਹਾਕਾਂ ਮਾਰ ਮਾਰ ਕੇ ਮੇਰਾ ਸੰਘ ਬੈਠ ਗਿਆ। ਕੀ ਕਰ ਰਿਹਾ ਸੈਂ? ਡਾਕਟਰ: ਐਵੇਂ ਇੱਕ ਮਰੀਜ਼ ਨੂੰ ਭੁਗਤ ਰਿਹਾ ਸਾਂ। ਸੁਣਾ, ਤੂੰ ਜਲੰਧਰੋਂ ਕਦ ਆਇਆਂ? ਸਰੂਪ: ਅੱਜ ਸਵੇਰੇ, ਸਿਰਫ਼ ਇੱਕ ਦਿਨ ਲਈ। ਇੱਥੇ ਇੱਕ ਫੌਜਦਾਰੀ ਕੇਸ ਵਿੱਚ ਪੇਸ਼ੀ ਉੱਤੇ ਆਇਆ ਹਾਂ। ਡਾਕਟਰ: ਤੇਰੀ ਪ੍ਰੈਕਟਿਸ ਦਾ ਕੀ ਹਾਲ ਏ? ਜਲੰਧਰ ਕੰਮ ਤੁਰ ਪਿਆ? ਸਰੂਪ: ਪਹਿਲਾਂ ਪਹਿਲ ਤਾਂ ਔਖਾ ਹੋਣਾ ਪਿਆ, ਪਰ ਫੇਰ ਡਾਢਾ ਰਿੜ੍ਹ ਪਿਆ। ਬੱਸ ਮਨ ਮਾਰ ਕੇ ਬੈਠਣ ਦੀ ਗੱਲ ਏ। ਜਸਵੰਤ ਅੰਦਰੋਂ ਆਉਂਦੀ ਹੈ। ਸੁਣਾ ਯਾਰ, ਖੂਬ ਠਾਠ ਨੇ। ਨਰਸ ਵੀ ਰੱਖ ਲਈ? ਰਾਜ ਦਾਰਾਨਾ ਲਹਿਜ਼ੇ ਵਿੱਚ, ਤਿਤਲੀ ਏ ਤਿਤਲੀ। ਡਾਕਟਰ: ਓਏ ਭਰਾਵਾ, ਇਹ ਤਾਂ ਤੇਰੀ ਭਾਬੀ ਏ, ਪਹਿਚਾਣਿਆ ਨਹੀਂ? ਸਰੂਪ: ਅੱਛਾ, ਇਹ ਸਾਡੀ ਭਾਬੀ ਏ। ਖੂਬ ਖੂਬ, ਸਤਿ ਸ੍ਰੀ ਅਕਾਲ ਭਾਬੀ ਜੀ। ਖੂਬ ਭੇਸ ਬਦਲਿਆ ਏ। ਜਸਵੰਤ: ਸਤਿ ਸ੍ਰੀ ਅਕਾਲ। ਮੈਂ ਆਖਿਆ, ਵਿਹਲੇ ਬੈਠਣ ਤੋਂ ਇਹੋ ਚੰਗਾ ਏ ਕਿ ਇਹਨਾਂ ਦਾ ਵੀ ਹੱਥ ਵਟਾਵਾਂ। ਇਹ ਸੀ ਜੀ ਅਗਲਾ ਪਾਰਟ ਡਾਕਟਰ ਪਲਟਾ ਦਾ। ਵੱਧ ਤੋਂ ਵੱਧ ਸ਼ੇਅਰ ਕਰੋ, ਲਾਈਕ ਕਰੋ ਔਰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਜੀ। ਸਤਿ ਸ਼੍ਰੀ ਅਕਾਲ।